ਹਾਂਜੀ, ਸ਼ੁਰੂ ਕਰ।
ਮਰਜ਼ੀ ਤੁਹਾਡੀ, ਕਰਨਾ ਕਰਦੇ, ਅਸੀਂ ਤਾਂ ਕਰਨਾ।
ਹੁਕਮ ਕਰੋ। ਅਹ ਇਹ ਕਵਿਤਾ ਹੈ ਜੀ, ਪਨਾਹ। ਇਨ੍ਹਾਂ ਬਾਹਾਂ 'ਚ ਪਨਾਹ ਦੇਦੇ, ਦੀਵਾਨਗੀ ਦੀ ਇੰਤਹਾ ਦੇਦੇ। ਇਨ੍ਹਾਂ ਬਾਹਾਂ 'ਚ ਪਨਾਹ ਦੇਦੇ, ਦੀਵਾਨਗੀ ਦੀ ਇੰਤਹਾ ਦੇਦੇ। ਮੈਂ ਸਦੀਆਂ ਤੋਂ ਪਿਆਸਾ ਹਾਂ, ਇੱਕ ਸਮੰਦਰ ਅਥਾਹ ਦੇਦੇ।
ਵਾਹ!
ਮੈਂ ਸਦੀਆਂ ਤੋਂ ਪਿਆਸਾ ਹਾਂ, ਇੱਕ ਸਮੰਦਰ ਅਥਾਹ ਦੇਦੇ। ਜਹਾਂ ਦੇਖਣਾ ਅਜੇ ਬਾਕੀ ਹੈ, ਕੁਝ ਤਾਂ ਉਧਾਰੇ ਸਾਹ ਦੇਦੇ। ਜਹਾਂ ਦੇਖਣਾ ਅਜੇ ਬਾਕੀ ਹੈ, ਕੁਝ ਤਾਂ ਉਧਾਰੇ ਸਾਹ ਦੇਦੇ। ਤੂੰ ਖੁਸ਼ੀਆਂ ਦੇ ਖਜ਼ਾਨੇ ਚੋਂ ਜ਼ਿੰਦਗੀ ਜੀਣ ਦੀ ਚਾਹ ਦੇਦੇ। ਤੂੰ ਖੁਸ਼ੀਆਂ ਦੇ ਖਜ਼ਾਨੇ ਚੋਂ ਜ਼ਿੰਦਗੀ ਜੀਣ ਦੀ ਚਾਹ ਦੇਦੇ। ਮੈਂ ਲੰਮੀ ਉਦਾਸੀ ਤੇ ਜਾਣਾ ਹੈ, ਮੈਨੂੰ ਕੋਈ ਨੇਕ ਸਲਾਹ ਦੇਦੇ। ਮੈਂ ਲੰਮੀ ਉਦਾਸੀ ਤੇ ਜਾਣਾ ਹੈ, ਮੈਨੂੰ ਕੋਈ ਨੇਕ ਸਲਾਹ ਦੇਦੇ। ਕੀ ਖੱਟਿਆ ਮੈਂ ਦੇਵਤਾ ਬਣ ਕੇ, ਮੇਰੇ ਹਿੱਸੇ ਵੀ ਕੁਝ ਗੁਨਾਹ ਦੇਦੇ।
ਆਹਾ!
ਕੀ ਖੱਟਿਆ ਮੈਂ ਦੇਵਤਾ ਬਣ ਕੇ, ਮੇਰੇ ਹਿੱਸੇ ਵੀ ਗੁਨਾਹ ਦੇਦੇ। ਥੱਕ ਗਿਆ ਹਾਂ ਚਿਲਮਾਂ ਭਰਦਾ, ਬਸ ਹੁਣ ਤਾਂ ਕੋਈ ਰਾਹ ਦੇਦੇ।
ਆਹਾ!
ਥੱਕ ਗਿਆ ਹਾਂ ਚਿਲਮਾਂ ਭਰਦਾ, ਹੁਣ ਤਾਂ ਕੋਈ ਰਾਹ ਦੇਦੇ।
ਵਾਹ!
ਜਿੰਨੇ ਬਿਠਾਏ ਸਭ ਚੋਰ ਨਿਕਲੇ, ਕੋਈ ਨੇਕ ਸਰਬਰਾਹ ਦੇਦੇ।
ਕਿਆ ਬਾਤ ਹੈ! ਆਹਾ!
ਜਿੰਨੇ ਬਿਠਾਏ ਸਭ ਚੋਰ ਨਿਕਲੇ, ਕੋਈ ਨੇਕ ਸਰਬਰਾਹ ਦੇਦੇ।
ਬੜਾ।
ਇਨ੍ਹਾਂ ਬਾਹਾਂ 'ਚ ਪਨਾਹ ਦੇਦੇ, ਦੀਵਾਨਗੀ ਦੀ ਇੰਤਹਾ ਦੇਦੇ, ਦੀਵਾਨਗੀ ਦੀ ਇੰਤਹਾ ਦੇਦੇ।